ਉਹਨਾਂ ਨੇ ਆਣ ਕੇ ਬਈ ਉੱਥੇ ਪੈਲੀ ਦੇ ਵਿੱਚ ਆਓ ਗੱਲ ਕਰਦੇ ਆ। ਗੱਲ ਕਰਨ ਲਈ ਜਦੋਂ ਇਹਨਾਂ ਨੂੰ ਸੱਦ ਲਿਆ ਵਾ, ਉੱਥੇ ਪੈਲੀ 'ਚ ਆ ਕੇ ਪਹਿਲਾਂ ਤੇ ਇਹਨਾਂ ਨਾਲ ਕੁੱਟ ਫੈਂਟ ਕੀਤੀ ਆ, ਮੁੜ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਵਾ, ਔਰ ਜਿਹੜਾ ਆਪਣਾ ਬਿੱਲਾ ਮੁੰਡਾ ਵਾ, ਉਹਨੇ ਸਿੱਧੀਆਂ ਗੋਲੀਆਂ ਆਪਣਾ ਮਾਰੀਆਂ ਵਾ ਬਲਜਿੰਦਰ ਸਿੰਘ ਦੇ।
ਸਾਡੇ ਤੇ ਕਰਦਾ ਵਾ
ਤੁਹਾਡੇ ਸਾਹਮਣੇ ਜਦੋਂ ਪੇਸ਼ੈਂਟ
ਅਨਫਿਟ ਤੁਸੀਂ ਲਿਖਵਾਇਆ ਉੱਥੇ, ਕਿਉਂ ਲਿਖਵਾਇਆ?
ਤੁਸੀਂ, ਅਸੀਂ ਤੁਹਾਡੇ ਨਾਲ ਆ, ਸਾਨੂੰ ਨਹੀਂ ਕਹਿ ਸਕਦੇ ਤੁਸੀਂ ਬਿਆਨ ਬਿਆਨ ਦੇਣਾ।
ਉਹ ਦਿਨ ਬਿਆਨ ਦੇ ਰਹੇ ਸੀ ਉਹ, ਪਤਾ ਨਹੀਂ ਤੁਸੀਂ ਕੀ ਕੀਤਾ ਵਾ ਕੀ ਨਹੀਂ ਕੀਤਾ।
ਹੁਣ ਵੀ ਜੋ ਬਿਆਨ ਲਿਖਾਓਗੇ ਅਸੀਂ
ਕੋਈ ਨਹੀਂ ਜੀ, ਉਹ ਤੇ ਲਿਖਾਵਾਂਗੇ, ਤੁਹਾਡਾ ਕੋਈ ਪਤਾ ਵਾ?
ਤੁਹਾਡਾ ਗਵਾਹ ਵਾ,
ਤੁਹਾਡਾ ਉਹ ਤੇ ਲਿਖਾਵਾਂਗੇ, ਤੁਹਾਡਾ ਕੋਈ ਪਤਾ ਵਾ?
ਤੁਹਾਡਾ ਗਵਾਹ ਵਾ।
ਤੁਹਾਡੇ ਨਾਲ ਤਾਂ ਕੋਈ ਗੱਲ ਹੈਗੀ ਆ।
ਮੈਨੂੰ ਇੱਥੇ ਨਹੀਂ ਕਹਿ ਕੇ ਗਏ ਤੁਸੀਂ ਜੋ ਕਹੋਗੇ ਕਾਰਵਾਈ ਹੋਊਗੀ। ਕੀ ਕੀਤੀ ਕਾਰਵਾਈ?
ਤੁਸੀਂ ਕਹਿ ਕੇ ਗਏ ਉੱਥੇ, ਇਧਰ ਕਹਿ ਆਪੇ ਮੂੰਹ ਕਹਿ ਕੇ ਗਏ ਨਾ।
ਸਾਡੇ ਤੇ ਪੰਜ ਉਲਟ ਪਰਚਾ ਕਰਨ ਦੀ ਕੀਤੀ ਨਾ, ਉਹ ਹੁਣ ਦਿੱਤਾ ਨਾ।
ਹੁਣ ਦਿੱਤਾ ਨਾ ਤਿੰਨ ਸੌ ਦੋ ਦਾ ਕਹਿੰਦਾ ਹਲੇ ਕਿਹੜਾ ਪਰਚਾ, ਹਲੇ ਕਿਹੜਾ ਪਰਚਾ ਦਿੱਤਾ ਯਾਰ ਇਹਨਾਂ ਨੇ?
ਬੰਦੇ ਮਰ ਜਾਣ ਮਗਰੋਂ ਕੀ ਪਰਚਾ ਦੇਣਾ ਤੁਸੀਂ?
ਬੰਦਾ ਮਰ ਗਿਆ ਤਾਂ ਹੁਣ ਤੁਸੀਂ ਪਰਚੇ ਦੇ ਤੇ ਆ।
ਕੱਲ ਕੀ ਕਰਨਾ ਵਾ?
ਕੱਲ ਕੱਲ ਗਏ ਆ ਨਾ, ਉਹ ਸਾਡੇ ਧੱਕੇ ਨਾਲ ਕਰਾਇਆ, ਉਹਨਾਂ ਧੱਕੇ ਨਾਲ ਕਰਾਇਆ ਪਰਚਾ ਉਹਨਾਂ ਨੇ।
ਪਹਿਲਾਂ ਤੁਹਾਡੇ ਸਾਹਮਣੇ ਜਦੋਂ ਗੋਲੀਆਂ ਵੱਜੀਆਂ, ਬੰਦਾ ਕਹਿਣ ਡਿਆ ਗੋਲੀਆਂ ਚੱਲ ਗਿਆ ਤੁਹਾਡੇ ਸਾਹਮਣੇ, ਉਹਦੇ ਮਰੀਜ਼ ਨਹੀਂ ਨਿਕਲਦਾ।
ਪਰਚਾ ਕੱਲ ਨਹੀਂ।
ਪਹਿਲਾਂ ਗਏ ਸੀ ਜਥੇਬੰਦੀ ਜਦੋਂ ਗਏ ਆ, ਪਰ ਇਹਨਾਂ ਸਾਨੂੰ ਟ- ਟਾਲਿਆ ਵਾ, ਟਾਲਿਆ ਸਾਨੂੰ, ਆਂਹਦੇ ਤੁਹਾਨੂੰ ਬਹਿ ਜਾਓ ਇੱਥੇ, ਤੁਹਾਨੂੰ ਫੇਰ ਕ- ਕ- ਆਪਣੇ ਬਿਆਨ ਲਵਾਂਗੇ।
ਹਾਂ ਹਾਂ, ਇਹਨਾਂ ਅੱਗੇ ਟਾਲਿਆ ਇਹਨਾਂ ਨੇ ਸਾਰਿਆਂ ਨੇ ਇਹਨਾਂ ਨੇ।
ਅਸੀਂ ਤਾਂ ਦਰੀਆਂ ਵਿਛਾ ਕੇ ਬਹਿ ਗਏ ਆ, ਫੇਰ ਇਹਨਾਂ ਨੇ ਫੇਰ ਇਹ ਜਾਗੇ ਆ।
ਇਹਨਾਂ ਨੂੰ ਕੋਈ ਇਹਨਾਂ ਨੇ ਪੱਗ ਘੁੱਟ ਕੇ ਬੰਨੀ ਹੁੰਦੀ ਕੰਨਾਂ ਦੇ ਤੇ ਇਹਨਾਂ ਨੂੰ ਥੋੜੀ ਸੁਣਦਾ ਵਾ।
ਸੁਣਦਾ ਇਹਨਾਂ ਨੂੰ ਪੈਸੇ ਸੁਣਦੇ ਆ ਜਿਹੜੇ ਗੱਫੇ ਚੜ੍ਹਦੇ ਆ। ਉਹਨਾਂ ਨੇ ਆਣ ਕੇ ਬਈ ਉੱਥੇ ਪੈਲੀ ਦੇ ਵਿੱਚ ਆਓ ਗੱਲ ਕਰਦੇ ਆ। ਗੱਲ ਕਰਨ ਲਈ ਜਦੋਂ ਇਹਨਾਂ ਨੂੰ ਸੱਦ ਲਿਆ ਵਾ, ਉੱਥੇ ਪੈਲੀ 'ਚ ਆ ਕੇ ਪਹਿਲਾਂ ਤੇ ਇਹਨਾਂ ਨਾਲ ਕੁੱਟ ਫੈਂਟ ਕੀਤੀ ਆ, ਮੁੜ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਵਾ, ਔਰ ਜਿਹੜਾ ਆਪਣਾ ਬਿੱਲਾ ਮੁੰਡਾ ਵਾ, ਉਹਨੇ ਸਿੱਧੀਆਂ ਗੋਲੀਆਂ ਆਪਣਾ ਮਾਰੀਆਂ ਵਾ ਬਲਜਿੰਦਰ ਸਿੰਘ ਦੇ। ਬਲਜਿੰਦਰ ਸਿੰਘ ਨੇ ਆਪਣਾ ਬਚਾਅ ਕਰਕੇ ਭੱਜ ਗਿਆ ਉੱਥੋਂ, ਤੇ ਉਹ ਉਸੇ ਟਾਈਮ ਤੇ ਜਿਹੜੀਆਂ ਗੋਲੀਆਂ ਨੇ ਇਹਦਾ ਆਪਣਾ ਦਾ ਜੱਸਾ ਸਿੰਘ ਨੇ ਮਾਰੀਆਂ, ਸਿੱਧੀਆਂ ਗੋਲੀਆਂ ਮਾਰੀਆਂ ਵਾ, ਸਿੱਧੀਆਂ ਗੋਲੀਆਂ ਨਾਲ ਉਹਦੀ ਮੌਤ ਹੋਈ ਆ। ਤੇ ਉਲਟਾ ਇੱਥੋਂ ਦੀ ਜਿਹੜੀ ਪੁਲਿਸ ਆ, ਉਹਨਾਂ ਨੇ ਉਹਨਾਂ ਦੇ ਉੱਤੇ ਹੀ ਪਰਚਾ ਕੀਤਾ ਵਾ ਵੀ ਜਿੰਨਾ ਬੰਦਿਆਂ ਤੇ ਗੁੰਡਾਗਰਦੀ ਹੋਈ ਆ। ਸਾਰਾ ਕੁਝ ਕੈਮਰਿਆਂ 'ਚ ਆਇਆ, ਘੱਟੋ ਘੱਟ ਪੰਜ ਤੋਂ ਸੱਤ ਕੈਮਰੇ ਲੱਗੇ ਆ ਜਿੱਥੇ ਉਹਨਾਂ ਨੇ ਸਾਰਾ ਕੁਝ ਕੀਤਾ ਵਾ। ਤੇ ਅੱਜ ਚਾਰ ਦਿਨ ਬੀਤ ਜਾਣ ਦੇ ਬਾਅਦ ਪੁਲਿਸ ਦੇ ਕੋਲ ਇੱਕ ਵੀ ਜਿਹੜੀ ਉਹ ਵੀਡੀਓ ਨਹੀਂ ਗੀ, ਕੁਛ ਨਹੀਂ ਗੀ। ਇਹ ਸਾਰਾ ਜਿਹੜਾ ਵਾ ਆਪਣੀ ਤਰਨਤਾਰਨ ਦੀ ਪੁਲਿਸ ਆ ਜਿਹੜੀ ਉਹ ਕਰਾ ਰਹੀ ਆ। ਗਨ ਮੈਂ
ਕੀ ਕਹਿਣਾ ਚਾਹੁੰਦੇ, ਕੀ ਮੰਗਦੇ ਜੋ?
ਅਸੀਂ ਮੰਗਦੇ ਆ ਜੀ, ਜਿਹੜੇ ਉਹ ਬੰਦੇ ਆ ਉਹਨਾਂ ਤੇ ਪਰਚਾ ਹੋ ਕੇ ਉਹਨਾਂ ਦੀ ਅਰੈਸਟ ਪਾਈ ਜਾਵੇ। ਜਦੋਂ ਤੱਕ ਉਹਨਾਂ ਦੀ ਅਰੈਸਟ ਨਹੀਂ ਪਾਈ ਜਾਂਦੀ, ਉਹ ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਕਿਉਂਕਿ ਪੁਲਿਸ ਲਈ ਬਿਲਕੁਲ ਸਿੱਧਾ ਸਾਦਾ ਕੰਮ ਆ।
ਮਰਨ ਵਾਲੇ ਦਾ ਕੀ ਨਾਂ ਹੈ?
ਗਨਮੈਨ ਆ ਉਹਨਾਂ ਕੋਲ, ਸਾਰਾ ਕੁਛ ਆ। ਬੰਦੇ ਜਿਹੜੇ ਹਸਪਤਾਲ 'ਚ ਦਾਖਲ ਆ, ਉੱਥੇ ਉਹਨਾਂ ਤੇ ਗਾਰਡ ਲਾਈ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜੇ ਦੂਜੇ ਬੰਦੇ ਆ ਉਹ ਵੀ ਅਰੈਸਟ ਕਰਕੇ, ਜਦੋਂ ਤੱਕ ਇਹ ਨਹੀਂ ਹੁੰਦਾ, ਬਿਲਕੁਲ ਅਸੀਂ ਕੋਈ ਸੰਸਕਾਰ ਨਹੀਂ ਹੋਣ ਦੇਣਾ, ਕੁਛ ਨਹੀਂ। ਤੇ ਵੱਡੇ ਤੋਂ ਵੱਡਾ ਪ੍ਰੋਟੈਸਟ ਹੈ ਜਿਹੜਾ ਉਹ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਟ ਕੇ ਖੜੀ ਹੈ ਉਦੋਂ ਤੱਕ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਬਿਲਕੁਲ ਲੜਨ।
ਕੀ ਨਾਮ ਮਰਨ ਵਾਲੇ ਦਾ? ਇੱਕ ਮਿੰਟ ਮਿਲਾਵਾ ਕਰ ਲਿਆ।
ਜਸਵੀਰ।
ਜਸ ਜੱਸਾ ਜੱਸਾ ਲਿਆ ਜਸਪਾਲ ਸਿੰਘ ਜੱਸਾ।
ਜ- ਜਸਪਾਲ ਸਿੰਘ, ਜਸਪਾਲ।
ਸਾਡੀ ਪੈਲੀ ਸੀ, ਸਾਡੀ ਪੈਲੀ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਪਹਿਲਾਂ ਇੱਕ ਦੋ ਦਿਨ ਕਿਤੇ ਗੱਲ ਹੋਈ, ਇਹਨਾਂ ਨੇ ਆਖਿਆ ਵੀ ਅਸੀਂ ਅ, ਸਾਡਾ ਸਾਡੀ ਲੜਕੀ ਦਾ ਵਿਆਹ ਵਾ। ਅੱਜ ਮੇਰੇ ਘਰ ਮੇਰੇ ਜੇਠ ਦੀ ਲੜਕੀ ਦਾ ਵਿਆਹ ਹੁੰਦਿਆ ਵਾ, ਉਹ ਤੇ ਬਰਾਤ ਆਈ ਜੇ, ਉਹ ਦੱਸਣ ਵਾਲੇ ਨੇ ਆਹ ਕੁਛ ਕੀਤਾ ਜੇ। ਉਹਨਾਂ ਆਖਿਆ ਸਾਡਾ ਵਿਆਹ ਲੰਘ ਲੈਣ ਦੋ, ਆਪਾਂ ਵੱਟ ਪਾ ਲਾਂਗੇ, ਆਪਾਂ ਬੰਦੇ ਸੱਦ ਕੇ, ਦੋ ਪਟਵਾਰੀ ਸੱਦ ਕੇ ਆਪਾਂ ਮਿਣ ਕੇ ਪੈਲੀ ਵੱਟ ਪਾ ਲਾਂਗੇ। ਇਹਨਾਂ ਨਾਲ ਗੱਲ ਹੋਈ, ਖੁਦ ਇਹਨਾਂ ਦੇ ਬਿੱਲੇ ਨਾਲ ਗੱਲ ਹੋਈ ਆ। ਇਹਨਾਂ ਕਿਹਾ ਹਾਂ ਠੀਕ ਆ। ਫਿਰ ਇਹਨਾਂ ਨੇ ਆਣ ਕੇ ਪੈਲੀ ਵਾਹਲੀ ਸਾਡੀ। ਮੇਰਾ ਹਸਬੈਂਡ ਪੰਜ ਸਾਢੇ ਕੁ ਚਾਰ ਵਜੇ ਦਾ ਟਾਈਮ ਹੈ, ਪੱਠੇ ਨਾਲ ਰੋਜ਼ ਜਾਂਦਾ ਸੀ ਉੱਥੇ, ਪੱਠੇ ਸਾਡੇ ਬੀਜੇ ਆ। ਉਹ ਪੱਠੇ ਲੈਣ ਗਿਆ ਵਾ, ਇਹਨਾਂ ਨੇ ਜਾਂਦਿਆਂ ਨੂੰ ਪੈਲੀ ਵਗੀ ਆ। ਉਹ ਆਣ ਕੇ ਆਪਣੇ ਉਹਨੇ ਆਪਣੇ ਭਤੀਜੇ ਨੂੰ ਆਖਿਆ, ਇਹਨਾਂ ਕਿਹਾ ਵੀ ਪੈਲੀ ਵਾਹਲੀ ਆ। ਆਨਾ ਪੈਲੀ ਵਾਹਲੀ ਤੇ ਉਹਨੇ ਇਹਨਾਂ ਨੂੰ ਫੋਨ ਕੀਤਾ। ਉਹਨੇ ਉਧਰੋਂ ਦੀ ਜਿਹਨਾਂ ਫੋਨ ਆਇਆ, ਇਹਨੇ ਕਿਹਾ ਆ ਜਾਓ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਹਾਂ। ਉਹ ਗਏ ਗੱਲਬਾਤ ਕਰਨ, ਖਾਲੀ ਹੱਥੀਂ ਨਿਹੱਥੇ ਸੱਤਰ ਸਾਲ ਦਾ ਬੁੱਢਾ ਜਿਨ੍ਹਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ ਜੀ। ਕੋਈ ਇਹਨੇ ਉਮਰ ਨਹੀਂ ਵੇਖੀ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਕੁਛ ਸਾਨੂੰ।